ਸੜਕਾਂ 'ਚ ਜੇਕਰ ਕੋਈ ਦੋਧੀ ਮੋਟਰਸਾਈਕਲ ਜਾਂ ਸਕੂਟਰ ਤੇ ਦੁੱਧ ਦੇ ਢੋਲ ਲੈ ਕੇ ਜਾ ਰਿਹਾ ਤਾਂ ਇਹੀ ਅੰਦਾਜ਼ਾ ਹੁੰਦਾ ਹੈ ਜਾਂ ਉਹ ਪਿੰਡਾਂ 'ਚੋਂ ਦੁੱਧ ਇਕੱਠਾ ਕਰਕੇ ਲੈ ਕੇ ਆਇਆ, ਜਾਂ ਵੇਚਣ ਜਾ ਰਿਹਾ, ਜਾਂ ਫਿਰ ਵੇਚ ਕੇ ਵਾਪਸ ਜਾ ਰਿਹਾ ਹੈ। ਪਰ ਜਦੋਂ ਇੱਕ ਦੋਧੀ ਦੇ ਢੋਲ ਵਿੱਚੋਂ ਦੁੱਧ ਨਾ ਨਿਕਲੇ ਤੇ ਕੁਝ ਅਜਿਹੀ ਚੀਜ਼ ਹੋਵੇ ਜਿਸ ਨੂੰ ਦੇਖ ਕੇ ਸਾਰੇ ਹੱਕੇ ਬੱਕੇ ਰਹਿ ਜਾਣ, ਤਾਂ ਖਬਰ ਤਾਂ ਸਾਹਮਣੇ ਆਉਣੀ ਬਣਦੀ ਹੈ। ਪੁਲਿਸ ਨੇ ਇੱਕ ਨਾਕਾ ਲਗਾਇਆ ਹੋਇਆ ਸੀ। ਨਾਕੇ ਦੇ ਉੱਤੇ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਜੋ ਮੋਟਰਸਾਈਕਲ ਦੇ ਉੱਤੇ ਦੋਨੇ ਪਾਸੇ ਦੁੱਧ ਦੇ ਡਰਮ ਲੱਦੇ ਹੋਏ ਲੈ ਜਾ ਰਿਹਾ ਹੈ, ਉਸ ਦੇ ਕੋਲ ਕੁਝ ਗੜਬੜ ਵਾਲਾ ਸਮਾਨ ਜ਼ਰੂਰ ਹੈ। ਤੇ ਜਦੋਂ ਚੰਡੀਗੜ੍ਹ ਤਰਫੋਂ ਮੋਹਾਲੀ ਤਰਫ ਆ ਰਿਹਾ ਸੀ ਇੱਕ ਵਿਅਕਤੀ, ਤਾਂ ਪੁਲਿਸ ਨੇ ਉਸ ਨੂੰ ਰੋਕਿਆ ਤੇ ਉਸ ਦੇ ਦੁੱਧ ਵਾਲੇ ਢੋਲ ਜਦੋਂ ਜਾਂਚ ਕੀਤੀ, ਚੈੱਕ ਕੀਤੇ, ਤਾਂ ਉਸ ਦੇ ਵਿੱਚੋਂ ਦੁੱਧ ਦੀ ਥਾਂ ਤੇ ਚੰਡੀਗੜ੍ਹ ਮਾਰਕਾ ਸ਼ਰਾਬ ਨਿਕਲੀ, ਜਿਸ ਦੇ ਉੱਤੇ ਫੋਰ ਸੇਲ ਇਨ ਚੰਡੀਗੜ੍ਹ ਲਿਖਿਆ ਹੋਇਆ ਸੀ ਤੇ ਇਸ ਨੂੰ ਲੈ ਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਅਨੁਸਾਰ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦਾ ਨਾਮ ਸੁੱਚਾ ਸਿੰਘ ਹੈ ਤੇ ਖਰੜ ਇਲਾਕੇ ਦਾ ਹੀ ਰਹਿਣ ਵਾਲਾ ਹੈ ਅਤੇ ਉਸੇ ਦੇ ਦੋ ਮੋਟਰਸਾਈਕਲ ਦੇ ਉੱਤੇ ਜੋ ਦੁੱਧ ਵਾਲੇ ਢੋਲ ਟੰਗੇ ਹੋਏ ਸੀ, ਉਸ ਦੇ ਵਿੱਚੋਂ ਤਾਂ ਉਸ ਕੋਲੋਂ ਮੌਕੇ ਤੋਂ ਜਦੋਂ ਡਰਮ ਚੈੱਕ ਕੀਤੇ ਗਏ ਤਾਂ ਸ਼ਰਾਬ ਨਿਕਲੀ ਤੇ ਜਦੋਂ ਉਸ ਤੋਂ ਪੁੱਛਿਆ ਕਿ ਇਸ ਦਾ ਕੋਈ ਪਰਮਿਟ ਹੈ ਤਾਂ ਉਹ ਕੋਈ ਵੀ ਪਰਮਿਟ ਨਹੀਂ ਦਿਖਾ ਸਕਿਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ FIR ਦਰਜ ਕਰ ਲਈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਗਲੀਆਂ, ਮੁਹੱਲਿਆਂ, ਪਿੰਡਾਂ 'ਚ, ਸੜਕਾਂ 'ਚ ਜੇਕਰ ਕੋਈ ਦੋਧੀ ਮੋਟਰਸਾਈਕਲ ਜਾਂ ਸਕੂਟਰ ਤੇ ਦੁੱਧ ਦੇ ਢੋਲ ਲੈ ਕੇ ਜਾ ਰਿਹਾ ਤਾਂ ਇਹੀ ਅੰਦਾਜ਼ਾ ਹੁੰਦਾ ਹੈ ਜਾਂ ਉਹ ਪਿੰਡਾਂ 'ਚੋਂ ਦੁੱਧ ਇਕੱਠਾ ਕਰਕੇ ਲੈ ਕੇ ਆਇਆ, ਜਾਂ ਵੇਚਣ ਜਾ ਰਿਹਾ, ਜਾਂ ਫਿਰ ਵੇਚ ਕੇ ਵਾਪਸ ਜਾ ਰਿਹਾ ਹੈ। ਪਰ ਜਦੋਂ ਇੱਕ ਦੋਧੀ ਦੇ ਢੋਲ ਵਿੱਚੋਂ ਦੁੱਧ ਨਾ ਨਿਕਲੇ ਤੇ ਕੁਝ ਅਜਿਹੀ ਚੀਜ਼ ਹੋਵੇ ਜਿਸ ਨੂੰ ਦੇਖ ਕੇ ਸਾਰੇ ਹੱਕੇ ਬੱਕੇ ਰਹਿ ਜਾਣ, ਤਾਂ ਖਬਰ ਤਾਂ ਸਾਹਮਣੇ ਆਉਣੀ ਬਣਦੀ ਹੈ। ਪੁਲਿਸ ਨੇ ਇੱਕ ਨਾਕਾ ਲਗਾਇਆ ਹੋਇਆ ਸੀ। ਨਾਕੇ ਦੇ ਉੱਤੇ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਜੋ ਮੋਟਰਸਾਈਕਲ ਦੇ ਉੱਤੇ ਦੋਨੇ ਪਾਸੇ ਦੁੱਧ ਦੇ ਡਰਮ ਲੱਦੇ ਹੋਏ ਲੈ ਜਾ ਰਿਹਾ ਹੈ, ਉਸ ਦੇ ਕੋਲ ਕੁਝ ਗੜਬੜ ਵਾਲਾ ਸਮਾਨ ਜ਼ਰੂਰ ਹੈ। ਤੇ ਜਦੋਂ ਚੰਡੀਗੜ੍ਹ ਤਰਫੋਂ ਮੋਹਾਲੀ ਤਰਫ ਆ ਰਿਹਾ ਸੀ ਇੱਕ ਵਿਅਕਤੀ, ਤਾਂ ਪੁਲਿਸ ਨੇ ਉਸ ਨੂੰ ਰੋਕਿਆ ਤੇ ਉਸ ਦੇ ਦੁੱਧ ਵਾਲੇ ਢੋਲ ਜਦੋਂ ਜਾਂਚ ਕੀਤੀ, ਚੈੱਕ ਕੀਤੇ, ਤਾਂ ਉਸ ਦੇ ਵਿੱਚੋਂ ਦੁੱਧ ਦੀ ਥਾਂ ਤੇ ਚੰਡੀਗੜ੍ਹ ਮਾਰਕਾ ਸ਼ਰਾਬ ਨਿਕਲੀ, ਜਿਸ ਦੇ ਉੱਤੇ ਫੋਰ ਸੇਲ ਇਨ ਚੰਡੀਗੜ੍ਹ ਲਿਖਿਆ ਹੋਇਆ ਸੀ ਤੇ ਇਸ ਨੂੰ ਲੈ ਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਅਨੁਸਾਰ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦਾ ਨਾਮ ਸੁੱਚਾ ਸਿੰਘ ਹੈ ਤੇ ਖਰੜ ਇਲਾਕੇ ਦਾ ਹੀ ਰਹਿਣ ਵਾਲਾ ਹੈ ਅਤੇ ਉਸੇ ਦੇ ਦੋ ਮੋਟਰਸਾਈਕਲ ਦੇ ਉੱਤੇ ਜੋ ਦੁੱਧ ਵਾਲੇ ਢੋਲ ਟੰਗੇ ਹੋਏ ਸੀ, ਉਸ ਦੇ ਵਿੱਚੋਂ ਤਾਂ ਉਸ ਕੋਲੋਂ ਮੌਕੇ ਤੋਂ ਜਦੋਂ ਡਰਮ ਚੈੱਕ ਕੀਤੇ ਗਏ ਤਾਂ ਸ਼ਰਾਬ ਨਿਕਲੀ ਤੇ ਜਦੋਂ ਉਸ ਤੋਂ ਪੁੱਛਿਆ ਕਿ ਇਸ ਦਾ ਕੋਈ ਪਰਮਿਟ ਹੈ ਤਾਂ ਉਹ ਕੋਈ ਵੀ ਪਰਮਿਟ ਨਹੀਂ ਦਿਖਾ ਸਕਿਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ FIR ਦਰਜ ਕਰ ਲਈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਗਲੀਆਂ, ਮੁਹੱਲਿਆਂ, ਪਿੰਡਾਂ 'ਚ, ਸੜਕਾਂ 'ਚ ਜੇਕਰ ਕੋਈ ਦੋਧੀ ਮੋਟਰਸਾਈਕਲ ਜਾਂ ਸਕੂਟਰ ਤੇ ਦੁੱਧ ਦੇ ਢੋਲ ਲੈ ਕੇ ਜਾ ਰਿਹਾ ਤਾਂ ਇਹੀ ਅੰਦਾਜ਼ਾ ਹੁੰਦਾ ਹੈ ਜਾਂ ਉਹ ਪਿੰਡਾਂ 'ਚੋਂ ਦੁੱਧ ਇਕੱਠਾ ਕਰਕੇ ਲੈ ਕੇ ਆਇਆ, ਜਾਂ ਵੇਚਣ ਜਾ ਰਿਹਾ, ਜਾਂ ਫਿਰ ਵੇਚ ਕੇ ਵਾਪਸ ਜਾ ਰਿਹਾ ਹੈ। ਪਰ ਜਦੋਂ ਇੱਕ ਦੋਧੀ ਦੇ ਢੋਲ ਵਿੱਚੋਂ ਦੁੱਧ ਨਾ ਨਿਕਲੇ ਤੇ ਕੁਝ ਅਜਿਹੀ ਚੀਜ਼ ਹੋਵੇ ਜਿਸ ਨੂੰ ਦੇਖ ਕੇ ਸਾਰੇ ਹੱਕੇ ਬੱਕੇ ਰਹਿ ਜਾਣ, ਤਾਂ ਖਬਰ ਤਾਂ ਸਾਹਮਣੇ ਆਉਣੀ ਬਣਦੀ ਹੈ। ਪੁਲਿਸ ਨੇ ਇੱਕ ਨਾਕਾ ਲਗਾਇਆ ਹੋਇਆ ਸੀ। ਨਾਕੇ ਦੇ ਉੱਤੇ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਜੋ ਮੋਟਰਸਾਈਕਲ ਦੇ ਉੱਤੇ ਦੋਨੇ ਪਾਸੇ ਦੁੱਧ ਦੇ ਡਰਮ ਲੱਦੇ ਹੋਏ ਲੈ ਜਾ ਰਿਹਾ ਹੈ, ਉਸ ਦੇ ਕੋਲ ਕੁਝ ਗੜਬੜ ਵਾਲਾ ਸਮਾਨ ਜ਼ਰੂਰ ਹੈ। ਤੇ ਜਦੋਂ ਚੰਡੀਗੜ੍ਹ ਤਰਫੋਂ ਮੋਹਾਲੀ ਤਰਫ ਆ ਰਿਹਾ ਸੀ ਇੱਕ ਵਿਅਕਤੀ, ਤਾਂ ਪੁਲਿਸ ਨੇ ਉਸ ਨੂੰ ਰੋਕਿਆ ਤੇ ਉਸ ਦੇ ਦੁੱਧ ਵਾਲੇ ਢੋਲ ਜਦੋਂ ਜਾਂਚ ਕੀਤੀ, ਚੈੱਕ ਕੀਤੇ, ਤਾਂ ਉਸ ਦੇ ਵਿੱਚੋਂ ਦੁੱਧ ਦੀ ਥਾਂ ਤੇ ਚੰਡੀਗੜ੍ਹ ਮਾਰਕਾ ਸ਼ਰਾਬ ਨਿਕਲੀ, ਜਿਸ ਦੇ ਉੱਤੇ ਫੋਰ ਸੇਲ ਇਨ ਚੰਡੀਗੜ੍ਹ ਲਿਖਿਆ ਹੋਇਆ ਸੀ ਤੇ ਇਸ ਨੂੰ ਲੈ ਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਅਨੁਸਾਰ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦਾ ਨਾਮ ਸੁੱਚਾ ਸਿੰਘ ਹੈ ਤੇ ਖਰੜ ਇਲਾਕੇ ਦਾ ਹੀ ਰਹਿਣ ਵਾਲਾ ਹੈ ਅਤੇ ਉਸੇ ਦੇ ਦੋ ਮੋਟਰਸਾਈਕਲ ਦੇ ਉੱਤੇ ਜੋ ਦੁੱਧ ਵਾਲੇ ਢੋਲ ਟੰਗੇ ਹੋਏ ਸੀ, ਉਸ ਦੇ ਵਿੱਚੋਂ ਤਾਂ ਉਸ ਕੋਲੋਂ ਮੌਕੇ ਤੋਂ ਜਦੋਂ ਡਰਮ ਚੈੱਕ ਕੀਤੇ ਗਏ ਤਾਂ ਸ਼ਰਾਬ ਨਿਕਲੀ ਤੇ ਜਦੋਂ ਉਸ ਤੋਂ ਪੁੱਛਿਆ ਕਿ ਇਸ ਦਾ ਕੋਈ ਪਰਮਿਟ ਹੈ, ਤਾਂ ਉਹ ਕੋਈ ਵੀ ਪਰਮਿਟ ਨਹੀਂ ਦਿਖਾ ਸਕਿਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ FIR ਦਰਜ ਕਰ ਲਈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਗਲੀਆਂ, ਮੁਹੱਲਿਆਂ, ਪਿੰਡਾਂ 'ਚ, ਸੜਕਾਂ 'ਚ ਜੇਕਰ ਕੋਈ ਦੋਧੀ ਮੋਟਰਸਾਈਕਲ ਜਾਂ ਸਕੂਟਰ ਤੇ ਦੁੱਧ ਦੇ ਢੋਲ ਲੈ ਕੇ ਜਾ ਰਿਹਾ ਤਾਂ ਇਹੀ ਅੰਦਾਜ਼ਾ ਹੁੰਦਾ ਹੈ ਜਾਂ ਉਹ ਪਿੰਡਾਂ 'ਚੋਂ ਦੁੱਧ ਇਕੱਠਾ ਕਰਕੇ ਲੈ ਕੇ ਆਇਆ ਜਾਂ ਵੇਚਣ ਜਾ ਰਿਹਾ ਜਾਂ ਫਿਰ ਵੇਚ ਕੇ ਵਾਪਸ ਜਾ ਰਿਹਾ ਹੈ। ਪਰ ਜਦੋਂ ਇੱਕ ਦੋਧੀ ਦੇ ਢੋਲ ਵਿੱਚੋਂ ਦੁੱਧ ਨਾ ਨਿਕਲੇ ਤੇ ਕੁਝ ਅਜਿਹੀ ਚੀਜ਼ ਹੋਵੇ ਜਿਸ ਨੂੰ ਦੇਖ ਕੇ ਸਾਰੇ ਹੱਕੇ ਬੱਕੇ ਰਹਿ ਜਾਣ, ਤਾਂ ਖਬਰ ਤਾਂ ਸਾਹਮਣੇ ਆਉਣੀ ਬਣਦੀ ਹੈ। ਪੁਲਿਸ ਨੇ ਇੱਕ ਨਾਕਾ ਲਗਾਇਆ ਹੋਇਆ ਸੀ। ਨਾਕੇ ਦੇ ਉੱਤੇ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਜੋ ਮੋਟਰਸਾਈਕਲ ਦੇ ਉੱਤੇ ਦੋਨੇ ਪਾਸੇ ਦੁੱਧ ਦੇ ਡਰਮ ਲੱਦੇ ਹੋਏ ਲੈ ਜਾ ਰਿਹਾ ਹੈ, ਉਸ ਦੇ ਕੋਲ ਕੁਝ ਗੜਬੜ ਵਾਲਾ ਸਮਾਨ ਜ਼ਰੂਰ ਹੈ। ਤੇ ਜਦੋਂ ਚੰਡੀਗੜ੍ਹ ਤਰਫੋਂ ਮੋਹਾਲੀ ਤਰਫ ਆ ਰਿਹਾ ਸੀ ਇੱਕ ਵਿਅਕਤੀ, ਤਾਂ ਪੁਲਿਸ ਨੇ ਉਸ ਨੂੰ ਰੋਕਿਆ ਤੇ ਉਸ ਦੇ ਦੁੱਧ ਵਾਲੇ ਢੋਲ ਜਦੋਂ ਜਾਂਚ ਕੀਤੀ, ਚੈੱਕ ਕੀਤੇ, ਤਾਂ ਉਸ ਦੇ ਵਿੱਚੋਂ ਦੁੱਧ ਦੀ ਥਾਂ ਤੇ ਚੰਡੀਗੜ੍ਹ ਮਾਰਕਾ ਸ਼ਰਾਬ ਨਿਕਲੀ, ਜਿਸ ਦੇ ਉੱਤੇ ਫੋਰ ਸੇਲ ਇਨ ਚੰਡੀਗੜ੍ਹ ਲਿਖਿਆ ਹੋਇਆ ਸੀ ਤੇ ਇਸ ਨੂੰ ਲੈ ਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਅਨੁਸਾਰ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦਾ ਨਾਮ ਸੁੱਚਾ ਸਿੰਘ ਹੈ ਤੇ ਖਰੜ ਇਲਾਕੇ ਦਾ ਹੀ ਰਹਿਣ ਵਾਲਾ ਹੈ ਅਤੇ ਉਸੇ ਦੇ ਦੋ ਮੋਟਰਸਾਈਕਲ ਦੇ ਉੱਤੇ ਜੋ ਦੁੱਧ ਵਾਲੇ ਢੋਲ ਟੰਗੇ ਹੋਏ ਸੀ, ਉਸ ਦੇ ਵਿੱਚੋਂ ਤਾਂ ਉਸ ਕੋਲੋਂ ਮੌਕੇ ਤੋਂ ਜਦੋਂ ਡਰਮ ਚੈੱਕ ਕੀਤੇ ਗਏ ਤਾਂ ਸ਼ਰਾਬ ਨਿਕਲੀ ਤੇ ਜਦੋਂ ਉਸ ਤੋਂ ਪੁੱਛਿਆ ਕਿ ਇਸ ਦਾ ਕੋਈ ਪਰਮਿਟ ਹੈ, ਤਾਂ ਉਹ ਕੋਈ ਵੀ ਪਰਮਿਟ ਨਹੀਂ ਦਿਖਾ ਸਕਿਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ FIR ਦਰਜ ਕਰ ਲਈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਗਲੀਆਂ, ਮੁਹੱਲਿਆਂ, ਪਿੰਡਾਂ 'ਚ, ਸੜਕਾਂ 'ਚ ਜੇਕਰ ਕੋਈ ਦੋਧੀ ਮੋਟਰਸਾਈਕਲ ਜਾਂ ਸਕੂਟਰ ਤੇ ਦੁੱਧ ਦੇ ਢੋਲ ਲੈ ਕੇ ਜਾ ਰਿਹਾ ਤਾਂ ਇਹੀ ਅੰਦਾਜ਼ਾ ਹੁੰਦਾ ਹੈ ਜਾਂ ਉਹ ਪਿੰਡਾਂ 'ਚੋਂ ਦੁੱਧ ਇਕੱਠਾ ਕਰਕੇ ਲੈ ਕੇ ਆਇਆ ਜਾਂ ਵੇਚਣ ਜਾ ਰਿਹਾ ਜਾਂ ਫਿਰ ਵੇਚ ਕੇ ਵਾਪਸ ਜਾ ਰਿਹਾ ਹੈ। ਪਰ ਜਦੋਂ ਇੱਕ ਦੋਧੀ ਦੇ ਢੋਲ ਵਿੱਚੋਂ ਦੁੱਧ ਨਾ ਨਿਕਲੇ ਤੇ ਕੁਝ ਅਜਿਹੀ ਚੀਜ਼ ਹੋਵੇ ਜਿਸ ਨੂੰ ਦੇਖ ਕੇ ਸਾਰੇ ਹੱਕੇ ਬੱਕੇ ਰਹਿ ਜਾਣ, ਤਾਂ ਖਬਰ ਤਾਂ ਸਾਹਮਣੇ ਆਉਣੀ ਬਣਦੀ ਹੈ। ਪੁਲਿਸ ਨੇ ਇੱਕ ਨਾਕਾ ਲਗਾਇਆ ਹੋਇਆ ਸੀ। ਨਾਕੇ ਦੇ ਉੱਤੇ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਜੋ ਮੋਟਰਸਾਈਕਲ ਦੇ ਉੱਤੇ ਦੋਨੇ ਪਾਸੇ ਦੁੱਧ ਦੇ ਡਰਮ ਲੱਦੇ ਹੋਏ ਲੈ ਜਾ ਰਿਹਾ ਹੈ, ਉਸ ਦੇ ਕੋਲ ਕੁਝ ਗੜਬੜ ਵਾਲਾ ਸਮਾਨ ਜ਼ਰੂਰ ਹੈ। ਤੇ ਜਦੋਂ ਚੰਡੀਗੜ੍ਹ ਤਰਫੋਂ ਮੋਹਾਲੀ ਤਰਫ ਆ ਰਿਹਾ ਸੀ ਇੱਕ ਵਿਅਕਤੀ, ਤਾਂ ਪੁਲਿਸ ਨੇ ਉਸ ਨੂੰ ਰੋਕਿਆ ਤੇ ਉਸ ਦੇ ਦੁੱਧ ਵਾਲੇ ਢੋਲ ਜਦੋਂ ਜਾਂਚ ਕੀਤੀ, ਚੈੱਕ ਕੀਤੇ, ਤਾਂ ਉਸ ਦੇ ਵਿੱਚੋਂ ਦੁੱਧ ਦੀ ਥਾਂ ਤੇ ਚੰਡੀਗੜ੍ਹ ਮਾਰਕਾ ਸ਼ਰਾਬ ਨਿਕਲੀ, ਜਿਸ ਦੇ ਉੱਤੇ ਫੋਰ ਸੇਲ ਇਨ ਚੰਡੀਗੜ੍ਹ ਲਿਖਿਆ ਹੋਇਆ ਸੀ ਤੇ ਇਸ ਨੂੰ ਲੈ ਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਅਨੁਸਾਰ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦਾ ਨਾਮ ਸੁੱਚਾ ਸਿੰਘ ਹੈ ਤੇ ਖਰੜ ਇਲਾਕੇ ਦਾ ਹੀ ਰਹਿਣ ਵਾਲਾ ਹੈ ਅਤੇ ਉਸੇ ਦੇ ਦੋ ਮੋਟਰਸਾਈਕਲ ਦੇ ਉੱਤੇ ਜੋ ਦੁੱਧ ਵਾਲੇ ਢੋਲ ਟੰਗੇ ਹੋਏ ਸੀ, ਉਸ ਦੇ ਵਿੱਚੋਂ ਤਾਂ ਉਸ ਕੋਲੋਂ ਮੌਕੇ ਤੋਂ ਜਦੋਂ ਡਰਮ ਚੈੱਕ ਕੀਤੇ ਗਏ ਤਾਂ ਸ਼ਰਾਬ ਨਿਕਲੀ ਤੇ ਜਦੋਂ ਉਸ ਤੋਂ ਪੁੱਛਿਆ ਕਿ ਇਸ ਦਾ ਕੋਈ ਪਰਮਿਟ ਹੈ ਤਾਂ ਉਹ ਕੋਈ ਵੀ ਪਰਮਿਟ ਨਹੀਂ ਦਿਖਾ ਸਕਿਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ FIR ਦਰਜ ਕਰ ਲਈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਗਲੀਆਂ, ਮੁਹੱਲਿਆਂ, ਪਿੰਡਾਂ 'ਚ, ਸੜਕਾਂ 'ਚ ਜੇਕਰ ਕੋਈ ਦੋਧੀ ਮੋਟਰਸਾਈਕਲ ਜਾਂ ਸਕੂਟਰ ਤੇ ਦੁੱਧ ਦੇ ਢੋਲ ਲੈ ਕੇ ਜਾ ਰਿਹਾ ਤਾਂ ਇਹੀ ਅੰਦਾਜ਼ਾ ਹੁੰਦਾ ਹੈ ਜਾਂ ਉਹ ਪਿੰਡਾਂ 'ਚੋਂ ਦੁੱਧ ਇਕੱਠਾ ਕਰਕੇ ਲੈ ਕੇ ਆਇਆ ਜਾਂ ਵੇਚਣ ਜਾ ਰਿਹਾ ਜਾਂ ਫਿਰ ਵੇਚ ਕੇ ਵਾਪਸ ਜਾ ਰਿਹਾ ਹੈ। ਪਰ ਜਦੋਂ ਇੱਕ ਦੋਧੀ ਦੇ ਢੋਲ ਵਿੱਚੋਂ ਦੁੱਧ ਨਾ ਨਿਕਲੇ ਤੇ ਕੁਝ ਅਜਿਹੀ ਚੀਜ਼ ਹੋਵੇ ਜਿਸ ਨੂੰ ਦੇਖ ਕੇ ਸਾਰੇ ਹੱਕੇ ਬੱਕੇ ਰਹਿ ਜਾਣ, ਤਾਂ ਖਬਰ ਤਾਂ ਸਾਹਮਣੇ ਆਉਣੀ ਬਣਦੀ ਹੈ। ਪੁਲਿਸ ਨੇ ਇੱਕ ਨਾਕਾ ਲਗਾਇਆ ਹੋਇਆ ਸੀ। ਨਾਕੇ ਦੇ ਉੱਤੇ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਜੋ ਮੋਟਰਸਾਈਕਲ ਦੇ ਉੱਤੇ ਦੋਨੇ ਪਾਸੇ ਦੁੱਧ ਦੇ ਡਰਮ ਲੱਦੇ ਹੋਏ ਲੈ ਜਾ ਰਿਹਾ ਹੈ, ਉਸ ਦੇ ਕੋਲ ਕੁਝ ਗੜਬੜ ਵਾਲਾ ਸਮਾਨ ਜ਼ਰੂਰ ਹੈ। ਤੇ ਜਦੋਂ ਚੰਡੀਗੜ੍ਹ ਤਰਫੋਂ ਮੋਹਾਲੀ ਤਰਫ ਆ ਰਿਹਾ ਸੀ ਇੱਕ ਵਿਅਕਤੀ, ਤਾਂ ਪੁਲਿਸ ਨੇ ਉਸ ਨੂੰ ਰੋਕਿਆ ਤੇ ਉਸ ਦੇ ਦੁੱਧ ਵਾਲੇ ਢੋਲ ਜਦੋਂ ਜਾਂਚ ਕੀਤੀ, ਚੈੱਕ ਕੀਤੇ, ਤਾਂ ਉਸ ਦੇ ਵਿੱਚੋਂ ਦੁੱਧ ਦੀ ਥਾਂ ਤੇ ਚੰਡੀਗੜ੍ਹ ਮਾਰਕਾ ਸ਼ਰਾਬ ਨਿਕਲੀ, ਜਿਸ ਦੇ ਉੱਤੇ ਫੋਰ ਸੇਲ ਇਨ ਚੰਡੀਗੜ੍ਹ ਲਿਖਿਆ ਹੋਇਆ ਸੀ ਤੇ ਇਸ ਨੂੰ ਲੈ ਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਅਨੁਸਾਰ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦਾ ਨਾਮ ਸੁੱਚਾ ਸਿੰਘ ਹੈ ਤੇ ਖਰੜ ਇਲਾਕੇ ਦਾ ਹੀ ਰਹਿਣ ਵਾਲਾ ਹੈ ਅਤੇ ਉਸੇ ਦੇ ਦੋ ਮੋਟਰਸਾਈਕਲ ਦੇ ਉੱਤੇ ਜੋ ਦੁੱਧ ਵਾਲੇ ਢੋਲ ਟੰਗੇ ਹੋਏ ਸੀ, ਉਸ ਦੇ ਵਿੱਚੋਂ ਤਾਂ ਉਸ ਕੋਲੋਂ ਮੌਕੇ ਤੋਂ ਜਦੋਂ ਡਰਮ ਚੈੱਕ ਕੀਤੇ ਗਏ ਤਾਂ ਸ਼ਰਾਬ ਨਿਕਲੀ ਤੇ ਜਦੋਂ ਉਸ ਤੋਂ ਪੁੱਛਿਆ ਕਿ ਇਸ ਦਾ ਕੋਈ ਪਰਮਿਟ ਹੈ ਤਾਂ ਉਹ ਕੋਈ ਵੀ ਪਰਮਿਟ ਨਹੀਂ ਦਿਖਾ ਸਕਿਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ FIR ਦਰਜ ਕਰ ਲਈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਗਲੀਆਂ, ਮੁਹੱਲਿਆਂ, ਪਿੰਡਾਂ 'ਚ, ਸੜਕਾਂ 'ਚ ਜੇਕਰ ਕੋਈ ਦੋਧੀ ਮੋਟਰਸਾਈਕਲ ਜਾਂ ਸਕੂਟਰ ਤੇ ਦੁੱਧ ਦੇ ਢੋਲ ਲੈ ਕੇ ਜਾ ਰਿਹਾ ਤਾਂ ਇਹੀ ਅੰਦਾਜ਼ਾ ਹੁੰਦਾ ਹੈ ਜਾਂ ਉਹ ਪਿੰਡਾਂ 'ਚੋਂ ਦੁੱਧ ਇਕੱਠਾ ਕਰਕੇ ਲੈ ਕੇ ਆਇਆ ਜਾਂ ਵੇਚਣ ਜਾ ਰਿਹਾ ਜਾਂ ਫਿਰ ਵੇਚ ਕੇ ਵਾਪਸ ਜਾ ਰਿਹਾ ਹੈ।